ਅ, ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ ਰਾਜ ਮੈਨਰੋ ਤੇ ਤੁਸੀਂ ਦੇਖ ਰਹੇ ਹੋ Universal News Nation. ਦੋਸਤੋ, ਖੰਨਾ ਸ਼ਹਿਰ ਦੇ ਵਿੱਚ ਗਰਮਾਹਟ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਗਰਮਾਹਟ ਇਸ ਕਰਕੇ ਹੈ ਕਿ ਗਰਮੀਆਂ ਦਾ ਮੌਸਮ ਨਹੀਂ, ਬਲਕਿ ਜੋ ਸਕੂਲ ਮੈਨੇਜਮੈਂਟ ਦੇ ਇਲੈਕਸ਼ਨ ਹੋ ਰਹੇ ਆ, ਉਹਨਾਂ ਨੂੰ ਲੈ ਕੇ ਖੰਨਾ ਸ਼ਹਿਰ ਪੂਰਾ ਗਰਮਾਇਆ ਹੋਇਆ ਹੈ। ਜਿੱਧਰ ਨੂੰ ਚਲੇ ਜਾਓ, ਉਧਰ ਹੀ ਕੈਂਡੀਡੇਟ ਘੁੰਮਦੇ ਦਿਖਾਈ ਦੇ ਰਹੇ ਨੇ। ਇਸ ਵਾਰ ਤਿੰਨ ਜਿਹੜੀਆਂ ਪਾਰਟੀਆਂ ਚੋਣ ਮੈਦਾਨ ਦੇ ਵਿੱਚ ਨੇ, ਇੱਕ ਪਾਸੇ ਭਾਜਪਾ ਪੈਨਲ, ਦੂਸਰੇ ਪਾਸੇ ਕਾਂਗਰਸ ਪੈਨਲ ਤੇ ਤੀਸਰੇ ਪਾਸੇ ਹੁਣ ਇਸ ਵਾਰ ਹੋਂਦ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੈਨਲ ਵੀ ਮੈਦਾਨ 'ਚ ਉਤਰ ਚੁੱਕਿਆ ਹੈ ਔਰ ਲਗਭਗ ਚੁਤਾਲੀ ਦੇ ਕਰੀਬ ਕੈਂਡੀਡੇਟ ਜਿਹੜੇ ਨੇ ਇਸ ਵਾਰ ਚੋਣ ਲੜ ਰਹੇ ਨੇ। ਪਚਵੰਜਾ ਸੌ ਦੇ ਕਰੀਬ ਜਿਹੜੇ ਅਹ, ਵੋਟਰ ਨੇ, ਉਹਨਾਂ ਨੇ ਜ਼ੋਰ ਅਜ਼ਮਾਇਸ਼ ਕਰਨੀ ਹੈ। ਇਹਨਾਂ ਚੁਤਾਲੀ ਮੈਂਬਰਾਂ ਦੇ ਵਿੱਚੋਂ ਟੋਟਲ ਵੀਹ ਮੈਂਬਰ ਚੁਣਨੇ ਨੇ। ਇੱਕ ਵੋਟਰ ਨੇ ਵੀਹ ਵੋਟਾਂ ਪਾਣੀਆਂ ਨੇ ਤੇ ਉਮੀਦਵਾਰ ਜਿਹੜੇ ਨੇ ਚੁਤਾਲੀ ਖੜੇ ਆ ਚੋਣ ਮੈਦਾਨ ਦੇ ਵਿੱਚ। ਗਰਮਾਹਟ ਪੂਰੀ ਹੈ। ਮੇਰੇ ਨਾਲ ਸੀਨੀਅਰ ਪੱਤਰਕਾਰ ਕਮਲਜੀਤ ਸਿੰਘ ਕਮਲ ਨੇ, ਆਓ ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਅ, ਕਮਲ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਸਾਰਿਆਂ ਨਾਲੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੈਨਰੋ ਸਾਹਿਬ, ਤੁਹਾਡਾ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਆਫਿਸ ਆਏ, ਸਾਡੇ ਨਾਲ ਅੱਜ ਇਸ ਮੈਨੇਜਮੈਂਟ ਚੋਣਾਂ ਦੇ ਸੰਬੰਧੀ ਵਿਚਾਰ ਕਰਨ। ਤੇ ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਵੀ ਅੱਜ ਖੰਨੇ ਸ਼ਹਿਰ ਦਾ ਜਿਹੜਾ ਇਹਨਾਂ ਚੋਣਾਂ ਨੂੰ ਲੈ ਕੇ ਜਿਹੜਾ ਮਾਹੌਲ ਹੈਗਾ, ਬਹੁਤ ਗਰਮਾਇਆ ਹੋਇਆ ਹੈ। ਤੇ ਇਹਨਾਂ ਚੋਣਾਂ ਨੂੰ ਲੈ ਕੇ ਹਰ ਬੰਦਾ ਜਿਹੜੀ ਆਪੋ ਆਪਣੀ ਵੱਖੋ ਵੱਖਰੀ ਜਿਹੜੀ ਰਾਏ ਦੇ ਰਿਹਾ ਹੈ। ਤੇ ਜਿਹੜੀ ਤੁਸੀਂ ਗੱਲ ਦੱਸੀ ਵੀ ਇਸ ਵਾਰ ਜਿਹੜੇ ਤਿੰਨ ਪੈਨਲ ਜਿਹੜੇ ਖੜੇ ਨੇ ਨਾ, ਉਸ ਕਰਕੇ ਇਸ ਚੋਣਾਂ ਦੇ ਵਿੱਚ ਹਰ ਵਿਅਕਤੀ, ਸ਼ਹਿਰ ਦਾ ਹਰ ਵਸਿੰਦਾ, ਭਾਵੇਂ ਉਹਦੀ ਵੋਟ ਹੈ ਤੇ ਭਾਵੇਂ ਨਹੀਂ, ਉਹ ਵੀ ਦਿਲਚਸਪੀ ਲੈ ਰਿਹਾ।
ਤਿੰਨ ਪੈਨਲ ਚੋਣ।
ਪਰ ਮੈਨਰੋ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਥੇ ਇੱਕ ਜਿਹੜੀ ਨਵੀਂ ਚਰਚਾ ਜਿਹੜੀ ਛਿੜੀ ਹੋਈ ਹੈਗੀ ਹੈ ਵੀ ਇਹਨਾਂ ਚੋਣਾਂ ਦੇ ਵਿੱਚ ਪਹਿਲੀ ਵਾਰ ਜਿਹੜੀਆਂ ਦੋ ਮਹਿਲਾਵਾਂ ਮੈਦਾਨ ਵਿੱਚ ਉਤਰੀਆਂ ਨੇ ਤੇ ਉਹਨਾਂ ਉਹਨਾਂ ਨੂੰ ਜਿਤਾਉਣ ਵਾਸਤੇ ਜਿਹੜਾ ਮੈਂ ਦੇਖਣ ਨੂੰ ਮੈਨੂੰ ਮਿਲ ਰਿਹਾ ਹੈ, ਜਿਹੜਾ ਸ਼ਹਿਰ ਇਕਜੁੱਟ ਵੀ ਨਜ਼ਰ ਆ ਰਿਹਾ ਹੈ।
ਬਿਲਕੁਲ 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 ਕਮਲ ਜੀ, ਬਿਲਕੁਲ।
ਤੇ ਸਾਡੇ ਵੱਲੋਂ ਵੀ ਇਹ ਜਿਹੜੀ ਅਪੀਲ ਹੈਗੀ ਹੈ ਵੀ ਸ਼ਹਿਰ ਵਾਸੀ ਇਹ ਦੋਨੋਂ ਮਹਿਲਾਵਾਂ ਨੂੰ ਇਸ ਵਾਰ ਜ਼ਰੂਰ ਮੌਕਾ ਦੇਣ। ਦੇਖੋ, ਜਿਹੜੀਆਂ ਇਹ ਏਐਸ ਮੈਨੇਜਮੈਂਟ ਸੰਸਥਾ ਸੰਸਥਾਵਾਂ ਨੇ ਸਾਡੀਆਂ, ਸਾਡੇ ਇਹ ਜਿਹੜੇ ਧਰੋਹਰ ਨੇ, ਸਾਡੇ ਮੰਦਰ ਨੇ ਇਹ, ਇਹਨਾਂ ਦੇ ਵਿੱਚ ਇਸ ਵਾਰ ਮਹਿਲਾਵਾਂ ਦਾ ਪਹੁੰਚਣਾ ਇਸ ਕਰਕੇ ਵੀ ਜ਼ਰੂਰੀ ਹੈ ਕਿਉਂਕਿ ਦੇਖੋ, ਇਹ ਕੋ ਐਜੂਕੇਸ਼ਨਲ ਸੰਸਥਾਵਾਂ ਨੇ।
ਸੱਤਰ ਫੀਸਦੀ ਜਿਹੜਾ ਸਟਾਫ ਹੈਗਾ ਉਹ ਮਹਿਲਾਵਾਂ ਦਾ ਹੈ ਤੇ ਸਟੂਡੈਂਟਸ ਨੇ ਉਹ ਵੀ ਸਾਡੀਆਂ ਧੀਆਂ ਭੈਣਾਂ ਬੇਟੀਆਂ ਲੜਕੀਆਂ ਸਾਡੀਆਂ ਉੱਥੇ ਪੜ੍ਹਦੀਆਂ ਨੇ, ਉਹਨਾਂ ਦੀਆਂ ਵੀ ਕੁਝ ਸਮੱਸਿਆਵਾਂ ਨੇ। ਉਹ ਜੇ ਸਾਡੀਆਂ ਮਹਿਲਾ ਮੈਂਬਰ ਇਸ ਵਾਰ ਜਿੱਤ ਕੇ ਪਹੁੰਚਣਗੀਆਂ ਤਾਂ ਉਹ ਇਹਨਾਂ ਇਹਨਾਂ ਦੀਆਂ ਸਮੱਸਿਆਵਾਂ ਨੂੰ ਬਹੁਤ ਚੰਗੀ ਤਰ੍ਹਾਂ ਹੱਲ ਕਰ ਸਕਣਗੀਆਂ। ਤੇ ਮੈਨੂੰ ਬੜੀ ਖੁਸ਼ੀ ਹੈ ਤੇ ਇਹ ਮਹਿਲਾਵਾਂ ਦੇਖੋ ਵਧਾਈ ਦੀਆਂ ਪਾਤਰ ਨੇ, ਇਹਨਾਂ ਨੇ ਹਿੰਮਤ ਕੀਤੀ ਹੈ ਅੱਗੇ ਆਉਣ ਦੀ ਤੇ ਇਹ ਬੜੀ ਵਧੀਆ ਗੱਲ ਹੈ। ਤੇ ਮੈਂ ਸ਼ਹਿਰ ਵਾਸੀਆਂ ਨੂੰ ਇਹ ਜ਼ਰੂਰ ਕਹੂੰਗਾ, ਦੇਖੋ ਵੂਮਨ ਡੇ ਜਿਹੜੇ ਆਉਂਦੇ ਨੇ, ਹੁਣ ਇਹ ਤੀਆਂ ਦਾ ਤਿਉਹਾਰ ਲੰਘ ਕੇ ਗਿਆ, ਆਪਾਂ ਵੱਡੇ ਵੱਡੇ ਭਾਸ਼ਣ ਦਿੰਦੇ ਹਾਂ, ਆਪਾਂ ਮਹਿਲਾ ਸ਼ਕਤੀ ਨੂੰ ਬੜਾਵਾ ਦੇਣ ਦੀਆਂ ਗੱਲਾਂ ਕਰਦੇ ਹਾਂ। ਤੇ ਅੱਜ ਮੈਂ ਇੱਥੇ ਜ਼ਰੂਰ ਕਹੂੰਗਾ, ਅੱਜ ਸਾਡੇ ਕੋਲੇ ਮੌਕਾ ਹੈ ਵੀ ਆਪਣੀ ਗੱਲ ਸਾਬਤ ਕਰਨ ਦਾ, ਆਪਣੇ ਸ਼ਹਿਰ ਵਾਸੀਆਂ ਕੋਲੇ ਬਹੁਤ ਵੱਡਾ ਮੌਕਾ ਹੈ ਵੀ ਅੱਜ ਆਪਾਂ ਇਹ ਸਾਬਤ ਕਰੀਏ ਵਾਕਈ ਵੀ ਅਸੀਂ ਮਹਿਲਾਵਾਂ ਦੇ ਨਾਲ ਖੜੇ ਹਾਂ। ਬਾਕੀ ਮੈਨੂੰ ਪੂਰਨ ਆਸ ਹੈ ਜਿਹੜਾ ਸਾਡਾ ਖੰਨਾ ਸ਼ਹਿਰ ਹੈ, ਇਹ ਹਮੇਸ਼ਾ ਹੀ ਇਸ ਖੰਨਾ ਸ਼ਹਿਰ ਨੇ ਹਰ ਵਾਰ ਨਵਾਂ ਇਤਿਹਾਸ ਸਿਰਜਿਆ ਤੇ ਇਸ ਵਾਰ ਵੀ ਪੂਰਨ ਆਸ ਹੈ ਮੈਨੂੰ ਵੀ ਸਾਡਾ ਸ਼ਹਿਰ ਇਹਨਾਂ ਦੋਨੋਂ ਮਹਿਲਾਵਾਂ ਨੂੰ ਇਹਨਾਂ ਚੋਣਾਂ ਦੇ ਵਿੱਚ ਜਿਤਾ ਕੇ ਇਹ ਸੌ ਸਾਲ ਪੁਰਾਣਾ ਇਤਿਹਾਸ ਬਦਲੂਗਾ। ਤੇ ਇਸ ਵਾਰ ਮੈਂ ਹੋਰ ਦੁਬਾਰਾ ਫਿਰ ਆਪਣੇ ਵੱਲੋਂ ਅਪੀਲ ਕਰਦਾ ਵੀ ਖੰਨਾ ਵਾਸੀ ਇਹਨਾਂ ਦੋਨੋਂ ਮਹਿਲਾਵਾਂ ਨੂੰ ਜਿਤਾ ਕੇ ਇਹਨਾਂ ਦੇ ਵਿੱਚ ਮੈਨੇਜਮੈਂਟ ਦੇ ਵਿੱਚ ਮੈਂਬਰ ਬਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ।
ਸੋ ਕਮਲ ਜੀ ਨੇ ਬਹੁਤ ਬੜੀ ਗੱਲ ਕੀਤੀ ਹੈ, ਕਿਉਂਕਿ ਕੁਝ ਦਿਨ ਪਹਿਲਾਂ ਮੈਂ ਵੀ ਇਹਨਾਂ ਦੋਨਾਂ ਮਹਿਲਾਵਾਂ ਵਾਸਤੇ ਇੱਕ ਵੀਡੀਓ ਜਿਹੜੀ ਹੈ ਵਾਇਰਲ ਕੀਤੀ ਸੀ, ਕਿਉਂਕਿ ਗੱਲਾਂ ਆਪਾਂ ਬਹੁਤ ਮਾਰਦੇ ਆਂ, ਮਹਿਲਾ ਸ਼ਕਤੀ, ਆਪਣੇ ਮਾਂ-ਬਾਪ ਹੈ ਨਾ, ਆਪਣੀਆਂ ਭੈਣਾਂ, ਇਹਨਾਂ ਵਾਸਤੇ ਬੜੀ ਬੜੀ ਗੱਲਾਂ ਕਰਦੇ ਆ। ਰੱਖੜੀ ਦਾ ਤਿਉਹਾਰ ਨਿਕਲਿਆ, ਰਕਸ਼ਾ ਬੰਧਨ ਨਿਕਲਿਆ, ਹੋਰ ਬਹੁਤ ਤਿਉਹਾਰ ਨੇ ਜਿਹੜੀਆਂ ਆਪਾਂ ਮਹਿਲਾਵਾਂ ਨੂੰ ਕਰਕੇ ਮਨਾਉਂਦੇ ਆ। ਦੋਸਤੋ, ਅੱਜ ਜਿਹੜੀ ਹੈ ਆਪਣੇ ਜਾਂਚ ਦੀ ਘੜੀ ਹੈ, ਆਪਾਂ ਇਹਨਾਂ ਦੋ ਮਹਿਲਾਵਾਂ ਨੂੰ ਕਿਸ ਪਾਰਟੀ ਨਾਲ ਤਾਲੁਕ ਰੱਖਦੀ ਹੈ ਨਾ ਬਿਲਕੁਲ ਦੇਖਣਾ ਨਹੀਂ ਆਪਾਂ ਨੇ। ਵੋਟਾਂ ਤੁਹਾਡੇ ਕੋਲ ਵੀਹ ਵੋਟਾਂ ਤੁਸੀਂ ਪਾਣੀਆਂ, ਸੋਲਾਂ ਸੋਲਾਂ ਵੋਟਾਂ ਦੋ ਪੈਨਲਾਂ ਦੇ ਵਿੱਚ ਸੋਲਾਂ ਸੋਲਾਂ ਉਮੀਦਵਾਰ ਖੜੇ ਨੇ, ਇੱਕ ਪੈਨਲ ਦੇ ਵਿੱਚ ਖੜੇ ਨੇ ਬਾਰਾਂ ਉਮੀਦਵਾਰ, ਗਿਆਰਾਂ ਉਮੀਦਵਾਰ ਸੋਰੀ।
ਰਾਜਨੀਤੀ ਤੋਂ ਉੱਪਰ।
ਆਪਣੇ ਕੋਲ ਬਹੁਤ ਬੜਾ ਚਾਂਸ ਹੈ, ਚਾਰ ਚਾਰ ਵੋਟਾਂ ਤਾਂ ਦੋਨੇ ਪੈਨਲਾਂ ਕੋਲ ਹੈ। ਮੈਂ ਪੈਨਲਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਕਿਉਂਕਿ ਤੁਸੀਂ ਵੀ ਵੋਟਾਂ ਮੰਗਦੇ ਹੋ ਤੇ ਸਾਨੂੰ ਵੋਟਾਂ ਪਾਓ। ਅਸੀਂ ਓਪਨਲੀ ਕਹਿਤਾ ਕਿ ਅਸੀਂ ਇਸ ਵਾਰ ਵਧੀਆ ਕੈਂਡੀਡੇਟ ਜਿਹੜੇ ਹੈ ਉਹ ਚੁਣ ਕੇ ਅੱਗੇ ਲੈ ਕੇ ਆਣੇ ਨੇ। ਸੋ ਦੋ ਮਹਿਲਾਵਾਂ ਨੂੰ ਮੈਂ ਅਪੀਲ ਕਰਦਾ ਤਿੰਨੇ ਪੈਨਲਾਂ ਨੂੰ ਕਿ ਇਹਨਾਂ ਦੋਨੇ ਮਹਿਲਾਵਾਂ ਨੂੰ ਧਰਮ ਦੇ ਨਾਮ ਦੇ ਉੱਪਰ, ਕਿਉਂਕਿ ਜੇ ਤੁਸੀਂ ਕਸਮਾਂ ਚੁਕਾ ਕੇ ਗੁਰਦੁਆਰਿਆਂ 'ਚ ਮੰਦਰਾਂ 'ਚ ਖੜ੍ਹ ਕੇ ਕਸਮਾਂ ਖਾਂਦੇ ਹੋ ਕਿ ਕੈਂਡੀਡੇਟ ਬਰਾਬਰ ਆਉਣੇ ਚਾਹੀਦੇ ਆ, ਤਾਂ ਇਹਨਾਂ ਦੋ ਮਹਿਲਾਵਾਂ ਨੂੰ ਆਪਾਂ ਇੰਨੀਆਂ ਕੁ ਵੋਟ ਪਾ ਦਈਏ ਕਿ ਪਹਿਲੀਆਂ ਮੁੱਢਲੀਆਂ ਦੋ ਕਤਾਰਾਂ ਦੇ ਵਿੱਚ ਇਹ ਦੋਨੇ ਮਹਿਲਾਵਾਂ ਹੋਣ। ਸੋ ਕਮਲ ਜੀ ਨੇ ਅੱਜ ਬਹੁਤ ਬੜੀ ਗੱਲ ਕੀਤੀ ਹੈ ਕਿ ਮਹਿਲਾਵਾਂ ਸ਼ਕਤੀਆਂ ਨੂੰ ਅੱਗੇ ਲੈ ਕੇ ਆਉਣ ਦੀ ਲੋੜ ਹੈ। ਸੋ ਕੈਮਰਾਮੈਨ ਰਜੇਸ਼ ਰਾਜਾ ਨਾਲ ਮੈਂ ਰਾਜ ਮੈਨਰੋ, Universal News Nation, ਖੰਨਾ। ਆ ਜਾਓ ਤੁਸੀਂ ਵੀ।